ਇੱਕ ਵਾਰ ਫਿਰ ਮੁੜ ਤੋਂ ਹਾਜ਼ਰ ਹੋਏ ਹਾਂ chardikla punjab channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਨਿਊਜ਼ ਲੈ ਕੇ ਛੋਟੇ ਭਰਾ ਦੀ ਭੇਦਭਰੀ ਹਾਲਤ ਵਿੱਚ ਮੌਤ ਹੋਣ ਤੋਂ ਬਾਅਦ ਵੱਡੇ ਭਰਾ ਨੇ ਆਪਣੀ ਛੋਟੀ ਭੈਣ ਤੇ ਆਪਣੇ ਭਰਾ ਨੂੰ ਜਾਨੋਂ ਮਾਰਨ ਅਤੇ ਧੱਕੇ ਨਾਲ ਉਸ ਦਾ ਅੰਤਿਮ ਸਸਕਾਰ ਕਰਨ ਦੇ ਦੋਸ਼ ਲਾਏ ਹਨ, ਜਿਨ੍ਹਾਂ ਦੋਸ਼ਾਂ ਦਾ ਉਸ ਦੀ ਭੈਣ ਵੱਲੋਂ ਖੰਡਨ ਕੀਤਾ ਗਿਆ ਹੈ। ਪਿੰਡ ਅਟੱਲਗੜ੍ਹ ਬੁਰਜ ਦੇ ਵਾਸੀ ਬਲਜੀਤ ਸਿੰਘ ਨੇ ਕਿਹਾ ਕਿ ਉਸ ਦਾ ਛੋਟਾ ਭਰਾ ਗੁਰਬੀਰ ਸਿੰਘ ਪੰਤਾਲੀ ਪੁੱਤਰ ਗੁਰਦਿਆਲ ਸਿੰਘ ਜੋ ਦਾਰੂ ਪੀਣ ਦਾ ਆਦੀ ਸੀ ਨੂੰ ਸਾਡੀ ਛੋਟੀ ਭੈਣ ਲਾਲਚਵਸ ਆਪਣੇ ਸਹੁਰੇ ਪਿੰਡ ਕੋਟਲਾ ਡੂਮ ਲੈ ਗਈ ਸੀ, ਜਿੱਥੇ ਉਸ ਦੀ ਮੌਤ ਹੋ ਗਈ। ਉਨ੍ਹਾਂ ਕਿਹਾ ਕਿ ਸਾਨੂੰ ਪੂਰਾ ਸ਼ੱਕ ਹੈ ਕਿ ਸਾਡੇ ਭਰਾ ਗੁਰਬੀਰ ਸਿੰਘ ਨੂੰ ਸਾਡੀ ਭੈਣ ਨੇ ਕੋਈ ਜ਼ਹਿਰੀਲੀ ਚੀਜ਼ ਦੇ ਮਾਰਿਆ ਹੈ ਅਤੇ ਅਸੀਂ ਜਦੋਂ ਉਸ ਦੀ ਲਾਸ਼ ਨੂੰ ਆਪਣੇ ਪਿੰਡ ਅਟੱਲਗੜ੍ਹ ਲੈ ਕੇ ਜਾਣ ਲਈ ਭੈਣ ਦੇ ਘਰ ਪਹੁੰਚੇ ਤਾਂ ਉਨ੍ਹਾਂ ਦੇ ਘਰ ਵਾਲਿਆਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਅਤੇ ਸਾਨੂੰ ਮੂੰਹ ਤੱਕ ਨਾ ਵੇਖਣ ਦਿੱਤਾ। ਉਸ ਤੋਂ ਬਾਅਦ ਜ਼ਬਰਦਸਤੀ ਉਸ ਦੇ ਭਰਾ ਦਾ ਅੰਤਿਮ ਸਸਕਾਰ ਵੀ ਕਰ ਦਿੱਤਾ। ਮ੍ਰਿਤਕ ਦੇ ਭਤੀਜੇ ਜੁਗਰਾਜ ਸਿੰਘ ਪੁੱਤਰ ਬਲਜੀਤ ਸਿੰਘ ਨੇ ਕਿਹਾ ਕਿ ਉਨ੍ਹਾਂ ਦੇ ਚਾਚੇ ਦੇ ਨਾਂ ਸਾਢੇ ਚਾਰ ਕਿੱਲੇ ਜ਼ਮੀਨ ਵੀ ਹੈ ਅਤੇ ਉਸ ਦੀ ਇੱਕ ਸੱਤ ਤੋਂ ਅੱਠ ਸਾਲ ਦੀ ਬੇਟੀ ਵੀ ਹੈ। ਉਸਨੇ ਇਹ ਵੀ ਦੱਸਿਆ ਕਿ ਅਸੀਂ ਪਹਿਲਾਂ ਕਰਿੰਡੇ ਥਾਣੇ ਗਏ, ਉਨ੍ਹਾਂ ਸਾਨੂੰ ਰਾਜਾਸਾਂਸੀ ਥਾਣੇ ਭੇਜ ਦਿੱਤਾ, ਅਸੀਂ ਉੱਥੇ ਦਰਖਾਸਤ ਦਿੱਤੀ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਮ੍ਰਿਤਕ ਦੀ ਭੈਣ ਸ਼ਿੰਦਰਜੀਤ ਕੌਰ ਪਤਨੀ ਬਖਸ਼ੀਸ਼ ਸਿੰਘ ਵਾਸੀ ਕੋਟਲਾ ਡੂਮ ਨੇ ਕਿਹਾ ਕਿ ਉਸ ਦਾ ਭਰਾ ਬਿਮਾਰ ਸੀ, ਜਿਸ ਨੂੰ ਉਸਨੇ ਛੇਹਰਟਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋਈ ਹੈ ਅਤੇ ਉਨ੍ਹਾਂ ਦਾ ਵੱਡਾ ਭਰਾ ਉਸ ਤੇ ਬੇਬੁਨਿਆਦ ਦੋਸ਼ ਲਾ ਰਿਹਾ ਹੈ।
ਯੁਵਰਾਜ ਸਿੰਘ ਜੀ। ਤੇ ਕੀ ਮਸਲਾ ਜੀ? ਮਸਲਾ ਸਰ ਇਹ ਆ ਜੀ, ਸਾਡੀ ਭੂਆ ਆ ਜੀ, ਕੋਟਲੇ ਡੂਮ ਰਹਿੰਦੀ ਆ ਤੇ ਕੁਝ ਉਹਨੇ ਨਾ ਆਪਣਾ ਬਿਜ਼ਨਸ ਚਲਾਉਣ ਵਾਸਤੇ ਆਪਣੀ ਪੈਲੀ ਪੂਲੀ ਪਹਿਲਾਂ ਵੇਚ ਕੇ ਇਹਦੇ ਕ- ਖਾ ਲਈ ਆ ਤੇ ਹੁਣ ਉਹਨੂੰ ਕੋਈ ਬੈਂਕ ਵਾਲੇ ਵੀ ਆਉਂਦੇ ਆ ਕਿ ਸਾਡੇ ਪੈਸੇ ਦੇ।
ਮੌਕੇ ਤੇ ਪਹੁੰਚੇ ਐਸ ਆਈ ਸੁਭਾਸ਼ ਚੰਦਰ ਨੇ ਕਿਹਾ ਕਿ ਗੁਰਬੀਰ ਸਿੰਘ ਦੀ ਮੌਤ ਹਸਪਤਾਲ ਵਿੱਚ ਹੋਈ ਹੈ, ਜਿੱਥੋਂ ਰਿਪੋਰਟ ਵੀ ਆਈ ਹੈ, ਪਰ ਇਸ ਦੇ ਬਾਵਜੂਦ ਉਹ ਇਸ ਦੀ ਜਾਂਚ ਕਰ ਰਹੇ ਹਨ।
ਉਹਨੇ ਆਪਣੇ ਲਾਲਚ ਦੇ ਮਾਰੀ ਨੇ, ਸਾਡਾ ਚਾਚਾ ਸੀ ਛੋਟਾ, ਚਾਰ ਸਾਢੇ ਚਾਰ ਕਿੱਲੇ ਪੈਲੀ, ਮੱਝਾਂ ਸੀ ਚਾਰ ਪੰਜ, ਆਪਣੇ ਘਰ ਬਹੁਤ ਵਧੀਆ ਗੁਜ਼ਾਰਾ ਕਰਨ ਦਿਆ ਸੀ।
ਆਪਣੇ ਛੋਟੇ ਭਰਾ ਦੀ ਮੌਤ ਬਾਰੇ ਜਾਣਕਾਰੀ ਦਿੰਦੇ ਹੋਏ ਬਲਜੀਤ ਸਿੰਘ, ਉਨ੍ਹਾਂ ਦੀ ਪਤਨੀ, ਪੁੱਤਰ ਜੁਗਰਾਜ ਸਿੰਘ ਤੇ ਹੋਰ ਆਪਣੇ ਤੇ ਲੱਗੇ ਦੋਸ਼ਾਂ ਦਾ ਖੰਡਨ ਕਰਦੀ ਹੋਈ ਮ੍ਰਿਤਕ ਦੀ ਭੈਣ ਸ਼ਿੰਦਰਜੀਤ ਕੌਰ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਏ ਐਸ ਆਈ ਸੁਭਾਸ਼ ਚੰਦਰ।
ਉਹ ਤੋਂ ਚੰਗਾ ਭਲਾ ਠੀਕ ਠਾਕ ਲੈ ਕੇ ਆਈ ਆ ਚੌਦਾਂ ਤਰੀਕ ਦਾ ਜੀ। ਤੇ ਅਸੀਂ ਮਾ- ਲੈਣ ਵੀ ਆਏ ਆ ਮੁੜ ਕੇ ਦੋ ਦਿਨ ਬਾਅਦ ਕਿ ਤੂੰ ਇਹਨੂੰ ਕਿਉਂ ਲੈ ਆਈ ਹੈ, ਚੰਗਾ ਭਲਾ ਆਪਣੇ ਘਰ ਰਹਿਣ ਦਿਆ ਸੀ, ਉਹਦਾ ਬੂਹਾ ਘਰ ਦਾ ਖੁੱਲ੍ਹਾ ਸੀ। ਤੇ ਅੱਗੋਂ ਸਾਨੂੰ ਉਹਦੇ ਨਾਲ ਮਿਲਣ ਵੀ ਨਹੀਂ ਦਿੱਤਾ, ਸਾਨੂੰ ਬਾਹਰੋਂ ਹੀ ਮੋੜਤਾ ਨਹੀਂ, ਮੇਰੇ ਘਰੋਂ ਚੱਲ ਜਾਓ। ਇਹਨੇ ਬੰਦੇ ਬੰਦੇ ਉੱਥੇ ਸੱਦ ਲਏ, ਤੁਸੀਂ ਜਾਓ, ਅਸੀਂ ਨਹੀਂ ਮਿਲਣ ਦੇਣਾ।
ਖਾਸ ਰਿਪੋਰਟ ਮੈਡਮ ਬਿਊਰੋ ਚੀਫ ਗੁਰਵਿੰਦਰ ਕੌਰ ਗਿੱਲ।
ਕੁਝ ਇਹਨਾਂ ਦੇ ਆਂਢ ਗੁਆਂਢ ਵੀ, ਇਹਦੇ ਇਹਦਾ ਜਿਹੜਾ ਸਹੁਰਾ ਆ, ਇਹਦਾ ਦਿਓਰ ਆ, ਉਹ ਵੀ ਇਹਦੇ ਨਾਲ ਰਲਿਆ ਕਿ ਆਪਾਂ ਰਲ ਮਿਲ ਕੇ ਇਹਦੀ ਪੈਲੀ ਖਾ ਲਾਂਗੇ। ਹੋ ਅਸੀਂ ਸਾਨੂੰ ਇਹ ਡਰ ਹੈ ਕਿ ਉਹਦਾ ਕਿ ਗੂਠਾ ਮਰੇ ਦਾ ਗੂਠਾ ਨਾ ਲਵਾ ਲਿਆ ਹੋਵੇ। ਉਹ ਕੱਲ੍ਹ ਦਾ ਮਰਿਆ ਜੀ, ਸਾਨੂੰ ਕਿਸੇ ਉੱਦਾਂ ਹੀ ਫੋਨ ਰਾਹਗੀਰ ਨੇ ਕੀਤਾ ਕਿ ਤੁਹਾਡੇ ਚਾਚੇ ਦੀ ਡੈਥ ਹੋ ਗਈ ਆ। ਅਸੀਂ ਫਿਰ ਆਪਣੇ ਸਰਪੰਚ ਸਾਹਿਬ ਆ, ਸਾਰੇ ਰਿਸ਼ਤੇਦਾਰ ਆ ਜੀ, ਲੈ ਕੇ ਆਏ ਆ ਕਿ ਸਾਨੂੰ ਚਲੋ ਹੁਣ ਤੁਸੀਂ ਜੋ ਕਰਤਾ ਤੁਸੀਂ ਤੇ ਕਰਤਾ, ਸਾਨੂੰ ਇਹਦੀ ਬਾਡੀ ਦੇ ਦਿਓ, ਅਸੀਂ ਆਪਣੇ ਪਿੰਡ ਜਾ ਕੇ ਸੰਸਕਾਰ ਕਰ ਲਈਏ। ਜਾਂਦੇ ਨੂੰ ਇਹਨੇ ਘਰ ਬੰਦੇ ਭਾਏ ਜੀ, ਸਾਡੇ ਜਾਂਦੇ ਗਲ ਪਵਾ ਦਿੱਤੇ ਆ ਕਿ ਤੁਸੀਂ ਚੱਲ ਜਾਓ। ਤੇ ਪੁਲਿਸ ਨੂੰ ਵੀ ਇਹਨਾਂ ਕੋਈ ਹੋਈ ਹੋਊਗੀ ਇਹਨਾਂ ਦੀ। ਪਹਿਲਾਂ ਘਰਿੰਡੇ ਗਏ ਆ ਜੀ, ਉਹ ਕਹਿੰਦੇ ਤੁਹਾਡੀ ਦਰਖਾਸਤ ਅਸੀਂ ਰਾਏ ਸਾਂਸੀ ਭੇਜਤੀ ਆ। ਜੇ ਰਾਏ ਸਾਂਸੀ ਗਏ ਆ, ਉਹ ਕਹਿੰਦੇ ਕੋਈ ਨਹੀਂ ਜੀ, ਭੈਣ ਆ ਲੈ ਆਈ ਆ, ਮਰ ਗਿਆ ਆ। ਸਾਨੂੰ ਜਦੋਂ ਸ਼ੱਕ ਆ ਕਿ ਬੰਦਾ ਮਰਿਆ, ਇਹਨੇ ਕੋਈ ਦੇ ਕੇ ਮਾਰਿਆ ਬੰਦੇ ਦੀ ਬੋਡੀ। ਸਾਡਾ ਭਾਈ ਆ ਵੇਖ ਕੇ ਆਇਆ, ਭਾਜੀ ਸਿਸਟਰ ਦਾ ਹਸਬੈਂਡ ਉਹ ਵੇਖ ਕੇ ਆਇਆ ਵਿਚਾਰਾ ਚੇਚਾ ਜਾ ਕੇ, ਉਹ ਨੀਲਾ ਹੋਇਆ ਜੀ ਬੰਦਾ, ਦੇ ਵਿੱਚ ਲੋਕਾਂ ਲਾਗੋਂ ਦਵਾਈ ਦੀ ਸਮੈਲ ਆਉਂਦੀ ਆ, ਦਾਰੂ ਦੀ ਸਮੈਲ ਬਹੁਤ ਜ਼ਿਆਦਾ ਆਉਂਦੀ ਆ।
ਵੀਡੀਓ
ਸਾਨੂੰ ਇਹ ਆ ਕਿ ਕੁਝ ਨੇ ਦੇ ਕੇ ਉਹਨੂੰ ਮਾਰਤਾ ਤੇ ਇਹ ਡਰ ਆ ਕਿਤੇ ਉਹ ਛੋਟੇ ਛੋਟੇ ਬੱਚੇ, ਤਿੰਨ ਬੱਚੇ ਆ ਜੀ, ਤੇ ਜੇ ਪੈਲੀ ਉਹਨਾਂ ਦੀ ਖਾ ਗਈ, ਜ਼ਮੀਨ ਖਾ ਗਈ, ਅੱਗੇ ਮੱਝਾਂ ਵੀ, ਗਾਵਾਂ ਵੀ, ਸਾਰਾ ਉਹਦਾ ਜੋ ਵੀ ਹੈਗਾ ਘਰ ਦਾ ਸੰਦ ਸਮਾਨ ਲੈ ਆਈ ਆ। ਉਹਨਾਂ ਨੂੰ ਇਹ ਕਿ ਬੱਚਿਆਂ ਨੂੰ ਵੀ ਪੈਲੀ ਪੂਲੀ ਨਾ ਖਾ ਜੇ, ਉਹਨਾਂ ਦੀ ਵੇਚ ਕੇ ਨਾ ਖਾ ਜੇ, ਆਪਣੀ ਤੇ ਖਾ ਗਈ ਆ ਜੀ।
ਨਹੀਂ, ਕੀ ਇਹਨਾਂ ਜਦੋਂ ਹੁਣ ਸੰਸਕਾਰ ਕੀਤਾ ਵਾ, ਕੋਈ ਇਹ ਰਿਸ਼ਤੇਦਾਰ ਇਕੱਠੇ ਕੀਤੇ ਸੀ?
ਨਾ ਜੀ, ਕੋਈ ਰਿਸ਼ਤੇਦਾਰ ਨਹੀਂ ਇਕੱਠਾ ਕੀਤਾ, ਸਿਰਫ ਉਹਨਾਂ ਦੇ ਘਰ ਦੀ ਫੈਮਿਲੀ ਜੀ, ਆਪਣਾ ਹੀ ਉਹਨਾਂ ਦਾ, ਉਹਨਾਂ ਵੱਲੋਂ, ਸਾਡੇ ਵੱਲੋਂ ਤੇ ਬਸ ਇਹੋ ਹੀ ਆਏ ਆ।
ਅੱਛਾ।
ਤੇ ਚਲੋ ਅਸੀਂ ਤੇ ਇਹ ਸੋਚਿਆ ਕਿ ਬੋਡੀ ਲੈ ਜਾਂਗੇ ਸਵੇਰੇ, ਸਾਰੇ ਭੈਣ ਭਰਾਵਾਂ ਨੂੰ ਸੁਣਾ ਦੇ ਦੇਵਾਂਗੇ ਕਿ ਆਹ ਗੱਲ ਹੋ ਗਈ ਆ। ਤੇ ਜਾਂ ਸਾਡੇ ਜਾਂਦੇ ਉਹਨਾਂ ਟਰਾਲੀ ਦੇ ਵਿੱਚ ਉਹਦੇ ਡੈੱਡ ਬੋਡੀ ਰੱਖੀ ਤੇ ਸੰਸਕਾਰ ਦੀ ਤਿਆਰੀ ਕਰਨ ਦੇ, ਤੇ ਬਹੁਤ ਅਸੀਂ ਆਖਿਆ ਕਿ ਸਾਨੂੰ ਦੇ ਦਿਓ ਬੋਡੀ, ਤੇ ਬੰਦੇ ਇਹਨਾਂ ਘਰ ਸੱਦੇ, ਅੱਗੋਂ ਗਲ ਪਵਾ ਤੇ ਸਾਡੇ ਸਾਡੇ ਮੋਹਤਬਾਰ ਬੰਦੇ ਵੀ ਨਾਲ ਗਏ।
ਕੋਈ ਨਸ਼ਾ ਪਤਾ ਵੀ ਕਰਦਾ ਸੀ ਬੰਦਾ ਇਹ?
ਨਸ਼ਾ ਪਤਾ ਸਰ, ਦਾਰੂ ਦਾਰੂ ਦੂਰੂ
ਸ਼ਰਾਬ ਪੀਂਦਾ ਹੈ।
ਦਾਰੂ।
ਪੀਂਦਾ ਸੀ, ਐਵੇਂ ਆਖੇ ਥੋੜ੍ਹੀ ਬਹੁਤ ਦਾਰੂ ਦੂਰੂ ਪੀਂਦਾ ਸੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਜੀ, ਇਹਨਾਂ ਦੀ ਪਹਿਲਾਂ ਤੇ ਕਾਰ ਪੁੱਛਿਆ ਜਾਵੇ ਕਿ ਕੀ ਕਿਉਂ ਉਹਦੀ ਡੈਥ ਕੀ ਕਾਹਦੇ ਕਰਕੇ ਹੋਈ ਆ। ਹੁਣ ਜੇ ਪੁਲਿਸ ਆ ਜਾਂਦੀ, ਉਹਦੀ ਬੋਡੀ ਆਪਣੇ ਕੋਲ ਲੈ ਲੈਂਦੀ, ਪੋਸਟਮਾਰਟਮ ਉਹਦਾ ਹੋ ਜਾਂਦਾ, ਪਤਾ ਲੱਗ ਜਾਂਦਾ ਵੀ ਕਿ ਕਿਸ ਵਜ੍ਹਾ ਕਰਕੇ ਉਹਦੀ ਡੈਥ ਹੋਈ ਆ। ਹੁਣ ਤੇ ਸਾਨੂੰ ਪਤਾ ਹੀ ਕੋਈ ਨਹੀਂ, ਉਹਨੂੰ ਗਲ ਘੁੱਟ ਕੇ ਮਾਰਿਆ, ਦਾ ਦਵਾਈ ਦੇ ਕੇ ਮਾਰਿਆ ਜੀ, ਹੁਣ ਤੇ ਪਤਾ ਹੀ ਕੋਈ ਨਹੀਂ ਕਿੱਦਾਂ ਮਾਰਤਾ ਉਹਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਜੀ, ਅਸੀਂ ਤੇ ਖਪਤਾ ਕੀ ਕਰੀਏ।
ਅਹ ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ, ਪਿੰਡ ਟੱਲਗੜ੍ਹ ਬੁਰਜ।
ਅੱਛਾ, ਤੇ ਕੀ ਮਸਲਾ ਜੀ?
ਮਸਲਾ ਮੇਰਾ ਇਹ ਆ ਵੀ ਮੇਰਾ ਭਰਾ ਹੀ, ਛੋਟਾ ਬ੍ਰਦਰ ਸੀ ਤੇ ਸਾ ਗੁਰਬੀਰ ਸਿੰਘ, ਚਾਲੀ ਸਾਲ।
ਕੀ ਨਾਂ ਸੀ ਉਹਦਾ? ਕਿੰਨੀ ਉਮਰ ਸੀ? ਅੱਛਾ।
ਤੇ ਉਹ ਸਾਡੀ ਜਿਹੜੀ ਸਿਸਟਰ ਆ, ਉਹ ਉਸ ਨੂੰ ਪੈਲੀ ਦੇ ਲਾਲਚ ਨੂੰ ਚੁੱਕ ਕੇ ਲੈ ਗਈ ਆ।
ਇਹ ਸਿਸਟਰ ਦਾ ਨਾਂ ਕੀ ਆ?
ਸ਼ਿੰਦਰਜੀਤ।
ਉਹਦੇ ਘਰ ਵਾਲੇ ਦਾ?
ਬਖਸ਼ੀਸ਼ ਸਿੰਘ।
ਤੇ ਕਿਹੜੇ ਪਿੰਡ ਲੈ ਕੇ ਗਈ ਹੈ?
ਕੋਟਲਾ ਡੂਮਾ ਵਾਲਾ।
ਅੱਛਾ ਜੀ।
ਤੇ ਉਹਨਾਂ ਖੜ ਕੇ ਤੇ ਪਤਾ ਨਹੀਂ ਕੀ ਕੀਤਾ, ਸਾਨੂੰ ਨਹੀਂ ਦੱਸਿਆ। ਸਾਨੂੰ ਕੱਲ੍ਹ ਦਾ ਦੀ ਡੈਥ ਹੋ ਗਈ ਆ ਤੇ ਅੱਜ ਉਹਨੇ ਕਿਸੇ ਨੇ ਸਾਨੂੰ ਰਾਹ ਗਲੀ ਵਾਲੇ ਨੇ ਫੋਨ ਕੀਤਾ ਵੀ ਤੁਹਾਡਾ ਤੇ ਭਰਾ ਮਰ ਗਿਆ ਵਾ। ਅਸੀਂ ਜਦੋਂ ਆਏ ਤਾਂ ਸਾਡੇ ਗਾੜੀਓਂ ਗਲ ਪੈ ਗਏ ਆ ਤੇ ਉਹਨਾਂ ਨੇ ਖੜ ਕੇ ਤੇ ਬਦੋ ਬਦੀ ਜ਼ਬਰਦਸਤੀ ਸਾਡੇ ਭਰਾ ਦਾ ਸੰਸਕਾਰ ਕਰਤਾ ਵਾ। ਦੋ ਵਜੇ ਦੀ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ, ਪਹਿਲੋਂ ਹੀ ਘਰੇਂਡੇ ਦਿੱਤੀ, ਘਰੇਂਡੇ ਵਾਲਿਆਂ ਨੇ ਰਾਜਸਥਾਨ ਸੀ ਇਤਲਾਹ ਜਿਹੜੀ ਆ ਕੀਤੀ ਆ। ਰਾਜਸਥਾਨ ਵਾਲਿਆਂ ਆਖਿਆ ਵੀ ਸਾਡੇ ਕੋਲ ਉਹਨਾਂ ਨੂੰ ਘੱਲੋ। ਮੇਰਾ ਬੇਟਾ ਉਹਨਾਂ ਦੇ ਕੋਲ ਨਾਲ ਪੰਜ ਚਾਰ ਬੰਦੇ ਹੋ ਰਿਹਾ, ਸਰਪੰਚ ਸਾਹਿਬ ਨਾਲ ਆ, ਬੇਟਾ ਮੇਰਾ ਗਿਆ ਉੱਥੇ। ਉਹਨਾਂ ਨੇ ਆਖਿਆ ਵੀ ਚੱਲੋ ਤੁਸੀਂ, ਅਸੀਂ ਆਉਂਦੇ ਆ ਮੁਲਾਜ਼ਮ। ਮੁੜ ਕੇ ਐਸ ਐਚ ਓ ਸਾਹਿਬ ਨੂੰ ਅਸੀਂ ਫੋਨ ਕਰਦੇ ਰਹੇ, ਨੰਬਰ ਉਹਨਾਂ ਸਾਨੂੰ ਦਿੱਤਾ ਵਾ। ਆਂਦੇ ਰਹੇ ਆ ਵੀ ਅਸੀਂ ਬਸ ਅੱਪੜ ਪਏ, ਅਸੀਂ ਤੁਹਾਡੇ ਕੋਲ ਅੱਪੜ ਪਏ। ਉਹਨਾਂ ਬਦੋ ਬਦੀ ਉਹਨਾਂ ਚਿਰ ਨੂੰ ਖੜ ਕੇ ਸੰਸਕਾਰ ਕਰਤਾ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਘਰੇਂਡੇ ਵਾਲਿਆਂ ਸੁਣੀ, ਨਾ ਕਾਹਨਗੜ੍ਹ ਚੌਂਕੀ ਵਾਲਿਆਂ ਸੁਣੀ, ਨਾ ਰਾਜਸਥਾਨ ਵਾਲਿਆਂ ਸੁਣੀ।
ਤੇ ਉਹ ਅਹ, ਕਿੰਨੇ ਕੁ ਦਿਨ ਹੋ ਗਏ ਨੇ ਇੱਥੇ ਲਿਆਂਦਿਆਂ ਨੂੰ?
ਇਹਨਾਂ ਚੌਦਾਂ ਤਰੀਕ ਦਾ ਲਿਆਏ ਆ ਜੀ।
ਅੱਛਾ।
ਹਾਂਜੀ।
ਤੇ ਤੁਹਾਨੂੰ ਕੀ ਸ਼ੱਕ ਪੈਂਦਾ?
ਸਾਨੂੰ ਸ਼ੱਕ ਪੈਂਦਾ ਵੀ।
ਮੇਰਾ ਨਾਂ ਸ਼ਿੰਦਰਜੀਤ ਕੌਰ।
ਤੇ ਕਿਹੜਾ ਪਿੰਡ ਜੇ?
ਮੇਰਾ ਪਿੰਡ ਟੱਲਗੜ੍ਹ ਬੁਰਜ।
ਤੁਹਾਡੇ ਇੱਕ ਭਰਾ ਦੀ ਮੌਤ ਹੋਈ ਅੱਜ।
ਹਾਂਜੀ, ਮੇਰੇ ਭਰਾ ਦੀ ਮੌਤ ਹੋਈ ਹੈ।
ਤੇ ਇੱਕ ਤੁਹਾਡਾ ਵੱਡਾ ਭਰਾ ਵਾ ਬਲਜੀਤ ਸਿੰਘ, ਉਹਨੇ ਦੋਸ਼ ਲਾਇਆ ਵੀ ਭੈਣ ਸਾਡੀ ਜਿਹੜੀ ਆ ਜ਼ਬਰਦਸਤੀ ਉਹਨੂੰ ਲੈ ਆਈ ਆ ਤੇ ਇੱਥੇ ਉਹਨੂੰ ਲਾਲਚ ਕਰਕੇ ਕੁਝ ਦੇ ਕੇ ਮਾਰ ਦਿੱਤਾ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੈਂ ਬੜੀ ਵਾਰਾਂ, ਤਿੰਨ ਚਾਰ ਵਾਰਾਂ ਗਈ ਤਕਰੀਬਨ, ਅਤੇ ਮੇਰਾ ਭਰਾ ਮੇਰੇ ਗਾੜੀ ਰੋਂਦਾ ਸੀ ਵੀ ਮੈਨੂੰ ਲੈ ਜਾ, ਵੀ ਮੈਂ ਇੱਥੇ ਇਕੱਲਾ ਰਹਿ ਗਿਆ, ਵੱਡੇ ਭਰਾ ਨੇ ਵੀ ਜ਼ਮੀਨ ਵੇਚਤੀ, ਦੂਜੇ ਨੇ ਵੀ, ਅਤੇ ਵੀ ਮੈਂ ਇਕੱਲਾ ਰਹਿ ਗਿਆ ਅਤੇ ਮੈਂ ਇੱਥੇ ਮਰ ਜੂੰਗਾ ਅਤੇ ਮੈਨੂੰ ਕੋਈ ਵੇਖਣ ਵਾਲਾ ਕੋਈ ਨਹੀਂ। ਅਤੇ ਮੈਂ ਤਰਸ ਖਾ ਕੇ ਅਤੇ ਅਸੀਂ ਮਾਂ ਪੁੱਤ ਨੂੰ ਲੈ ਆਏ ਹਾਂ। ਅਤੇ ਫਿਰ ਉਹ ਮਤਲਬ ਕਿ ਉਹਨੇ ਵੀ ਇਹੋ ਕਿਹਾ ਵਾ ਵੀ ਭੈਣ ਤੂੰ ਮੇਰਾ ਇਲਾਜ ਕਰਾ ਦੇ, ਮੈਨੂੰ ਆਪਣੇ ਕੋਲ ਰੱਖ। ਅਤੇ ਮੈਂ ਬੜਾ ਉਹਨੂੰ ਜ਼ੋਰ ਲਾਇਆ ਵਾ ਵੀ ਕੋਈ ਗੱਲ ਨਹੀਂ ਆ, ਤੈਨੂੰ ਮੈਂ ਇਲਾਜ ਕਰਾ ਕੇ ਛੱਡ ਆਊਂ। ਅਤੇ ਉਹ ਫਿਰ ਵੀ ਕਹਿਣ ਲੱਗਾ ਵੀ ਨਹੀਂ, ਤੂੰ ਮੇਰੀ ਭੈਣ ਆ, ਤੂੰ ਮੈਨੂੰ ਆਪਣੇ ਕੋਲ ਹੀ ਰੱਖੀ, ਜਿੱਦਾਂ ਤੂੰ ਕਵੇਂਗੀ ਮੈਂ ਉੱਦਾਂ ਹੀ, ਮਤਲਬ ਮੇਰੀ ਬੱਚੀ ਛੋਟੀ।
ਨਹੀਂ, ਉਹ ਉਹ ਕੋਈ ਰੋਗ ਸੀ ਉਹਨੂੰ?
ਹਾਂਜੀ, ਉਹ ਨਸ਼ਾ ਮਤਲਬ ਸ਼ਰਾਬ ਪੀਂਦਾ ਸੀ ਅਤੇ ਉਹਦੇ ਫੇਫੜੇ ਫੁੱਲੇ ਸੀਗੇ, ਪਾਣੀ ਪਿਆ ਸੀ, ਇਹੋ ਹੀ ਉਹਨੂੰ ਰੋਗ ਸੀ ਅਤੇ ਸਾਹ ਜਿਹੜਾ ਉਹਨੂੰ ਮਤਲਬ ਤਾਂ ਦਾ ਤਾਂ ਹੀ ਰਹਿੰਦਾ ਸੀ ਉਹਦਾ।
ਨਹੀਂ ਤੇ ਇਹ ਇਹ ਲੈਣ ਵਾਸਤੇ ਆਏ ਸੀ ਲਾਸ਼, ਕਹਿੰਦੇ ਅਸੀਂ ਚਾਹੁੰਦੇ ਹਾਂ ਪਿੰਡ ਲਾ- ਇਹ ਇਹ ਲੈ ਕੇ ਤੇ ਕਰਨਾ ਸੀ ਸੰਸਕਾਰ ਉਹਦਾ, ਤੇ ਇਹਨਾਂ ਜ਼ਬਰਦਸਤੀ ਇੱਥੇ ਕੀਤਾ, ਇਹਦੇ ਬਾਰੇ?
ਲਾਸ਼ ਵੀਰ ਜੀ ਪਹਿਲੋਂ ਆਇਆ ਮੇਰਾ, ਮੇਰੇ ਤੋਂ ਵੱਡਾ ਭਰਾ ਮੇਰਾ, ਉਹਦਾ ਨਾਂ ਹਰਦੀਪ ਸਿੰਘ ਆ, ਉਹਦੀ ਵਹੁਟੀ ਆਈ, ਉਹ ਆਇਆ, ਸਾਡੇ ਪਿੰਡ ਦਾ ਸਰਪੰਚ ਆਇਆ। ਉਹਨਾਂ ਨੇ ਕਿਹਾ, ਅਸੀਂ ਕਿਹਾ ਵਾ ਵੀ ਜੇ ਖੜਨਾ ਚਾਹੁੰਦੇ ਤਾਂ ਤੁਸੀਂ ਖੜ ਸਕਦੇ। ਉਦੋਂ ਅਸੀਂ ਕੁਛ ਵੀ ਨਹੀਂ ਲਿਆਂਦਾ ਉਹਦਾ ਸੰਸਕਾਰ ਕਰਨ ਨੂੰ। ਉਹਨੇ ਮੇਰੇ ਵੀ ਭਰਾ ਨੇ ਕਿਹਾ ਵੀ ਤੁਸੀਂ ਜੋ ਮਰਜ਼ੀ ਕਰੋ, ਅਸੀਂ ਸਿਰਫ ਮੂੰਹ ਵੇਖਣ ਆਏ ਹਾਂ ਅਤੇ ਸਾਡਾ ਇੱਥੇ ਕੋਈ ਹੱਕ ਨਹੀਂ, ਜਦੋਂ ਤੂੰ ਲੈ ਆਂਦਾ ਤਾਂ ਸੰਸਕਾਰ ਕਰ। ਅਤੇ ਮੁੜ ਕੇ ਜਦੋਂ ਅਸੀਂ ਨਵਾ ਧਵਾ ਕੇ ਤੁਰਨ ਲੱਗੇ ਹਾਂ, ਉਦੋਂ ਮੇਰਾ ਵੱਡਾ ਭਰਾ ਜਿਹੜਾ ਉਹ ਅਤੇ ਤਿੰਨ ਚਾਰ ਗੱਡੀਆਂ ਮੁੰਡਿਆਂ ਦੀਆਂ ਲੈ ਕੇ ਆਣ ਕੇ ਅਤੇ ਉਹਨੇ ਆਣ ਕੇ ਸਾਡੇ ਨਾਲ ਜ਼ਬਰਦਸਤੀ ਟਰਾਲੀ 'ਚੋਂ ਲਾਸ਼ ਲਾਹੁਣ ਦੀ ਕੋਸ਼ਿਸ਼ ਕੀਤੀ ਅਤੇ ਸਾਡੇ ਮੁੰਡਿਆਂ ਨੇ ਵੀ ਚਲੋ ਅੱਗੋਂ ਕਿਹਾ ਵਾ ਵੀ ਨਹੀਂ, ਇਹ ਹੁਣ ਅਸੀਂ ਨਵਾਇਆ ਧਵਾਇਆ, ਅਸੀਂ ਸੰਸਕਾਰ ਕਰਨਾ।
ਤੇ ਉਹਦੀ ਜਿਹੜੀ ਇਹ ਘਰ ਵਾਲੀ ਆ, ਉਹ ਕਿੱਥੇ ਆ?
ਹਾਂਜੀ, ਉਹਦੀ ਘਰ ਵਾਲੀ ਆ ਮੇਰੇ ਕੋਲ ਜੀ।
ਅੱਛਾ, ਉਹਦੇ ਕੀ ਕਹਿਣਾ ਵਾ ਇਹਦੇ ਬਾਰੇ?
ਉਹਦੇ ਘ ਉਹ ਕਹਿਣਾ ਇਹ ਆ ਵੀ ਉਹ ਤੇ ਵਿਚਾਰੀ ਬਹੁਤੀ ਭਲੀ ਮਾਨਸ ਆ, ਸਿੱਧੀ ਆ ਅਤੇ ਕੰਨਾਂ ਤੋਂ ਵੀ ਬੋਲੀ ਆ ਉਹ। ਅਤੇ ਉਹ ਤਾਂ ਸਿਰਫ ਮੇਰੇ ਭਰਾ ਦੀ ਜਿਹੜੀ ਪਹਿਲੀ ਵਾਈਫ ਉਹ ਚਲੇ ਗਈ ਸੀ ਅਤੇ ਉਹਦੇ ਕਰਕੇ ਅਸੀਂ ਇਹਨੂੰ ਮਤਲਬ ਕਿ ਰੋਟੀ ਵਾਸਤੇ ਚਲੋ ਕੀਤਾ ਦੁਬਾਰੇ। ਅਤੇ ਉਹਦਾ ਵੀ ਕਹਿਣਾ ਇਹੋ ਹੀ ਆ ਅਤੇ ਰੋਂਦੀ ਬੜਾ ਵੀ ਬੇਟੀ ਆ।
ਤੇ ਬੱਚੇ ਬੱਚੇ ਕਿੱਥੇ ਨੇ, ਕਿੰਨੇ ਨੇ ਇਹਨਾਂ ਦੇ? ਹਾਂਜੀ ਭਾਜੀ, ਜਿਹੜਾ ਆਹ ਮਸਲਾ ਤੁਹਾਡੇ ਕੋਲ ਆਇਆ ਵਾ, ਕਹਿੰਦੇ ਵੀ ਜ਼ਬਰਦਸਤੀ ਸੰਸਕਾਰ ਕਰ ਦਿੱਤਾ ਗਿਆ, ਉਹਦਾ ਪਰਿਵਾਰ ਆਇਆ, ਤੇ ਕੀ ਤੁਹਾਡੇ ਕੋਲ ਦਰਖਾਸਤ ਆਈ ਹੈ, ਕੀ ਤੁਸੀਂ ਵੇਖਿਆ ਮੌਕੇ ਤੇ?
ਵੇਖੋ ਜੀ, ਅੱਜ ਸ਼ਾਮ ਨੂੰ ਸ਼ਾਮ ਨੂੰ ਬਲਜੀਤ ਸਿੰਘ ਇੱਕ ਦਰਖਾਸਤ ਲੈ ਕੇ ਆਇਆ ਕਿ ਹਾਂ ਵੀ ਮੇਰਾ ਭਰਾ ਦੀ ਡੈਥ ਹੋ ਗਈ ਆ ਤੇ ਅਸੀਂ ਇਹਦੀ ਡੈੱਡ ਬੋਡੀ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਸਾਡੇ ਨਾਲ ਚੱਲੋ ਜੀ। ਅਸੀਂ ਉਸੇ ਵੇਲੇ ਬਾਈਕ ਲੈ ਕੇ, ਮੋਟਰਸਾਈਕਲ ਆਪਣਾ ਲੈ ਕੇ ਮੌਕੇ ਤੇ ਇੱਥੇ ਆਏ ਆ। ਉਹਨੂੰ ਕਿਹਾ ਕਿ ਤੂੰ ਮਗਰੇ ਆ ਜਾ। ਐਸ ਐਚ ਓ ਸਾਹਿਬ ਵੀ ਥੋੜ੍ਹੇ ਚਿਰ ਬਾਅਦ ਪਿੱਛੇ ਆਏ ਆ। ਓਨੇ ਚਿਰ ਨੂੰ ਅੱਧਾ ਸੰਸਕਾਰ ਹੋ ਚੁੱਕਿਆ ਸੀ। ਉਹਨਾਂ ਨੇ ਆਣ ਕੇ ਦੱਸਿਆ, ਇੱਕ ਆ ਪੇਸ਼ ਕੀਤਾ ਜੀ ਮੰਨੂ ਅਰੋੜਾ ਦਾ ਜੀ, ਕਿ ਬਾਈ ਤਰੀਕ ਤੋਂ ਲੈ ਕੇ ਅੱਜ ਤੱਕ ਉੱਥੇ ਦਾਖਲ ਰਿਹਾ ਤੇ ਤਿੰਨ ਵਜੇ ਉਹਦੀ ਡੈਥ ਹਸਪਤਾਲ ਦੇ ਵਿੱਚ ਹੁੰਦੀ ਆ, ਕਿ ਜਦੋਂ ਕਿ ਇਹ ਬਿਮਾਰੀ ਦਾ ਇਲਾਜ ਨਾ ਕਰ ਇਲਾਜ ਹੋਣ ਡਿਆ ਸੀ ਉਹਦਾ ਜੀ। ਆਹ ਉੱਥੋਂ ਦਾ ਸਰਟੀਫਿਕੇਟ ਉਹਨਾਂ ਪੇਸ਼ ਕੀਤਾ ਜੀ ਨਾਲ ਜੀ। ਪੰਜ ਪੰਜ ਛੇ ਦਿਨ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਰਿਹਾ ਜੀ। ਆਉਂਦਿਆਂ ਨੂੰ ਸੰਸਕਾਰ ਹੋ ਚੁੱਕਿਆ। ਹੁਣ ਇਹ ਆ ਗਏ ਆ, ਪਹਿਲੋਂ ਵੀ ਆਏ, ਮੌਕੇ ਤੇ ਆਏ ਆ। ਇੱਕ ਭਰਾ ਨੇ ਆਣ ਕੇ ਉਹਦਾ ਮੂੰਹ ਵੇਖਿਆ, ਨਾਲ ਪਿੰਡ ਦਾ ਸਾਬਕਾ ਸਰਪੰਚ ਹੀ, ਸਾਬਕਾ ਸਰਪੰਚ ਦਾ ਕੀ ਨਾਂ ਲਿਖਿਆ ਲਿਖਾਇਆ ਇਹਨਾਂ ਨੇ ਨਾਲ, ਉਹਨਾਂ ਨੇ ਵੀ ਵੇਖਿਆ। ਉਹਨਾਂ ਦੇ ਉਹ ਕਹਿੰਦੇ ਕਿ ਅਸੀਂ ਮੂੰਹ ਵੇਖਣਾ ਸੀ ਬਸ, ਤੁਸੀਂ ਕਰ ਸਕਦੇ ਜੋ। ਉਸ ਤੋਂ ਬਾਅਦ ਦੂਜੇ ਭਰਾ ਨੇ ਜਾ ਕੇ ਦਰਖਾਸਤ ਦੇ ਦਿੱਤੀ ਆ। ਅਸੀਂ ਮੌਕੇ ਤੇ ਆਏ ਤੇ ਆਉਂਦਿਆਂ ਨੂੰ ਉਹਦਾ ਸੰਸਕਾਰ ਹੋ ਚੁੱਕਿਆ ਹੈ ਮੌਕੇ।
ਆਹੋ, ਹੁਣ ਇੱਕ ਭਰਾ ਆ ਨਾ ਇਹੋ ਇੱਥੇ ਆ ਕੇ ਜਿਹੜਾ ਉਹਨਾਂ ਨੇ ਰੌਲਾ ਪਾਇਆ ਵਾ, ਹੁਣ ਉਹ- ਉਹਨਾਂ ਨੇ ਮੀਡੀਆ ਨੇ ਬੁਲਾਇਆ ਇੱਥੇ।
ਇਹ ਜਿਹੜਾ ਤੁਹਾਡੇ ਨਾਲ ਭਰਾ ਤੁਹਾਡੇ ਨਾਲ ਵਾਰਤਾਲਾਪ ਕਰਨ ਡਿਆ।
ਵੇਖੋ ਜੀ, ਮੀਡੀਆ ਨੂੰ ਤੁਸੀਂ ਅਸੀਂ ਤੁਸੀਂ ਤੁਹਾਨੂੰ ਵੇਖ ਕੇ ਅਸੀਂ ਵੀ ਬਾਕੀ ਪਿੰਡ ਦੇ ਵਿੱਚ ਹੋਰ ਵੀ ਬਿਆਨ ਲੈਣ ਡਏ ਸੀ ਤੇ ਇਸੇ ਕਰਕੇ ਤੁਹਾਨੂੰ ਵੇਖ ਕੇ ਅਸੀਂ ਇੱਥੇ ਆਏ ਆ। ਆਣ ਕੇ ਹਾਲੇ ਮੌਕੇ ਤੋਂ ਗਏ ਵੀ ਨਹੀਂ, ਅਸੀਂ ਇੱਥੇ ਹੀ ਆ ਜੀ। ਤੁਹਾਡੇ ਸਾਹਮਣੇ ਸੰਸਕਾਰ ਹੋ ਚੁੱਕਾ ਵਾ। ਸੰਸਕਾਰ ਦੇ ਹ- ਮਨੂ ਅਰੋੜਾ ਦੇ ਹਸਪਤਾਲ ਦੀ ਚਿੱਟ ਨਾਲ ਆ ਜੀ। ਬਾਕੀ ਜੋ ਵੀ ਉੱਥੋਂ ਆਊਗਾ, ਜਿਸ ਤਰ੍ਹਾਂ ਵੀ ਜੋ ਕਾਰਵਾਈ ਹੋਊਗੀ।
ਆ ਨਹੀਂ ਨਹੀਂ ਚਲੋ, ਹਾਂ ਹਾਂ।